ਉਹਨੇ ਕਿਹਾ ਕਿ 21 ਇੰਜਰਡ, 12 ਦੀ ਮੌਤ, ਸੁਸਾਈਡ ਬੰਬ ਬਲਾਸਟ ਹੋਇਆ ਇਸਲਾਮਾਬਾਦ।
ਹੂੰ।
ਕਮਾਲ ਹੈ। ਦੇਖੋ, ਮੌਤ ਤੇ ਕਿਸੇ ਦੀ ਵੀ ਹੋਵੇ ਬਈ, ਮੈਂ ਤਾਂ ਉਹ ਨੰਬਰਾਂ 'ਚ ਵੀ ਨਹੀਂ ਜਾਂਦਾ ਹੁੰਦਾ ਵੀ ਕਿੰਨੇ ਮਰੇ ਆ ਕਿੰਨੇ ਨਹੀਂ। ਇੱਕ ਵੀ ਕਿਤੇ ਜਾਨੀ ਨੁਕਸਾਨ ਹੁੰਦਾ ਤੇ ਉਹਦੇ ਜਿਹੜੇ ਪਰਿਵਾਰ ਵਾਲੇ ਆ ਉਹਨਾਂ ਦੇ ਵਿੱਚ ਤੇ ਬਈ ਉਹਦੀ ਅਹਿਮੀਅਤ ਜੋ ਹੁੰਦੀ ਆ ਆਪਾਂ ਨੂੰ ਪਤਾ, ਉਹਦੀ ਕੋਈ ਭਰਪਾਈ ਨਹੀਂ ਕਰ ਸਕਦਾ।
ਜੀ। ਨਹੀਂ ਕਰ ਸਕਦਾ।
ਯਾਨੀ ਕਮਾਲ ਹੋ ਰਹੀ ਹੈ ਕਿ ਬਈ ਆਪਣੀ ਇੰਡੀਆ 'ਚ ਵੀ ਬਲਾਸਟ ਹੋਇਆ, ਰਾਜਧਾਨੀ 'ਚ ਹੋਇਆ, ਉੱਥੇ ਵੀ ਹੋ ਗਿਆ।
ਹੂੰ।
ਘੰਟੇ ਕੁਛ
ਹੁਣ ਤੇ ਵੈਸੇ ਜਿਹੜਾ ਕਨੈਕਸ਼ਨ ਜਿਹਾ ਜੋੜਦੇ ਹੁੰਦੇ ਆ, ਉਸ ਤੇ ਵੀ ਸ਼ੱਕ ਹੋ ਰਿਹਾ ਵੀ ਇਹ ਕਿਸ ਤਰ੍ਹਾਂ ਹੋ ਸਕਦਾ ਹੈ ਨਾ।
ਤਾਂ ਦੇਖੋ, ਆਪਾਂ ਤੇ ਕੁਝ ਹੁਣ ਇਹਦੇ 'ਚ ਤਸਦੀਕ ਕਰਨ ਦੇ ਬਈ ਸਮਰੱਥਾ 'ਚ ਨਹੀਂ ਹੈਗੇ ਕਿ ਕੀ ਹੋ ਰਿਹਾ, ਕੀ ਚੱਲ ਰਿਹਾ।
ਹੂੰ।
ਮੈਂ ਤੇ ਕੱਲ ਇਹ ਉਹ ਇਤਫਾਕ ਵੇਖ ਕੇ ਹੈਰਾਨ ਰਹਿ ਗਿਆ ਕਿ ਇੰਨਾ ਐਕਸਪਲੋਜ਼ਨ ਫੜਨ ਦਾ ਦਾਅਵਾ, ਧਮਾਕਾ ਖੇਜ਼ ਸਮੱਗਰੀ ਫੜੀ ਹੈ ਤੁਸੀਂ, ਐਕਸਪਲੋਸਿਵ ਚੀਜ਼ਾਂ ਫੜੀਆਂ ਨੇ, ਤੇ ਫਿਰ ਕੁਝ ਘੰਟਿਆਂ ਬਾਅਦ ਦਿੱਲੀ ਰਾਜਧਾਨੀ 'ਚ ਕੋਈ ਵੜ ਕੇ ਇਦਾਂ ਜੇ ਕੋਈ ਇਦਾਂ ਹੋਇਆ, ਇਧਰੋਂ ਪਾਕਿਸਤਾਨ 'ਚ ਵੀ ਹੋ ਗਿਆ।
ਜੀ। ਹੂੰ ਹੂੰ। ਕਰ ਜਾਂਦਾ ਹੈ, ਬਿਲਕੁਲ, ਬਹੁਤ ਵੱਡੀ ਗੱਲ।
ਚਲੋ ਦੇਖਦੇ ਹਾਂ ਜੀ ਅੱਗੇ ਕੀ ਬਣਦਾ, ਕਿਉਂਕਿ ਕੁਝ ਅੰਤਰਰਾਸ਼ਟਰੀ ਤਾਕਤਾਂ ਜਿਹੜੀਆਂ ਨੇ ਨਾ, ਉਹ ਇਸ ਵੇਲੇ ਪੂਰੇ ਤੁਸੀਂ ਸਾਊਥ ਏਸ਼ੀਆ ਨੂੰ ਚੱਕ ਕੇ ਦੇਖ ਲਓ ਸਭ।
ਹੂੰ।
ਚਾਈਨਾ ਬਚਿਆ ਇਸ ਕਰਕੇ ਕਿਉਂਕਿ ਚਾਈਨਾ ਇੱਕ ਬਹੁਤ ਵੱਡੀ ਤਾਕਤ ਬਣ ਗਿਆ ਜਿਹੜਾ ਕਿ ਅਮਰੀਕਾ ਨੂੰ ਸਿੱਧਾ ਚੈਲੰਜ ਦੇਣ ਦੀ ਸਮਰੱਥਾ ਰੱਖਦਾ ਹੈ।
ਜੀ।
ਹੋਰ ਤੇ ਕੋਈ ਬਚਿਆ ਹੀ ਨਹੀਂ ਹੈ।
ਹੂੰ।
ਤਾਂ ਫਿਲਹਾਲ ਵੀ ਹੈਰਾਨਗੀ ਦੀ ਗੱਲ ਹੈ ਕਿ ਸਾਊਥ ਏਸ਼ੀਆ ਦੇ ਵਿੱਚ ਵੇਖੋ ਕੀ ਹੋ ਰਿਹਾ। ਸ੍ਰੀਲੰਕਾ ਤੋਂ ਲੱਗ ਜਾਓ, ਸ੍ਰੀਲੰਕਾ 'ਚ ਕੀ ਹੋਇਆ, ਮਾਲਦੀਵ ਦੇ ਵਿੱਚ ਵੀ ਉਥਲ ਪੁਥਲ, ਬੰਗਲਾਦੇਸ਼ ਦੇ ਵਿੱਚ, ਨੇਪਾਲ ਦੇ ਵਿੱਚ, ਭਾਰਤ ਪਾਕਿਸਤਾਨ 'ਚ, ਫਿਰ ਤੁਸੀਂ ਮਿਡਲ ਈਸਟ 'ਚ ਚਲੇ ਜਾਓ, ਉੱਥੇ ਕੀ ਚੱਲ ਰਿਹਾ।
ਹੂੰ। ਬਿਲਕੁਲ। ਹੂੰ। ਜੀ।
ਸਾਊਥ ਏਸ਼ੀਆ ਤੋਂ ਲੈ ਕੇ ਮਿਡਲ ਈਸਟ ਤੱਕ ਕੀ ਚੱਲ ਰਿਹਾ ਹੈ।
ਹੂੰ। ਉਹ ਸਾਰੇ ਕਿਤੇ ਹੀ ਇਸ ਤਰ੍ਹਾਂ ਦੀਆਂ ਘਟਨਾਵਾਂ ਵਾਪਰੀਆਂ ਲਗਾਤਾਰ।
ਹਾਂਜੀ, ਇਸ ਖਿੱਤੇ ਨੂੰ ਹੀ ਦੇਖੋ ਨਾ ਤੁਸੀਂ, ਸਮੁੱਚਤਾ 'ਚ ਦੇਖੋ ਯਾਰ, ਇਹ ਬਹੁਤ ਵੱਡੀ ਗੱਲ ਹੈ ਨਾ, ਬਹੁਤ ਵੱਡੀ ਗੱਲ ਹੈ ਕਿ ਯਾਰ ਬਈ ਸਮਝੋ ਤੋਂ ਬਾਹਰ ਆ।
ਹੂੰ। ਜੀ ਜੀ ਜੀ।
ਤਾਂ ਕੁਝ ਅੰਤਰਰਾਸ਼ਟਰੀ ਖਿੱਚਤਾਨ ਜਿਹੜੀ ਹੁੰਦੀ ਹੈ ਨਾ, ਕੌਮਾਂਤਰੀ ਖਿੱਚਤਾਨ, ਜੀਓਪੋਲਿਟਿਕਸ ਕਹਿ ਲਓ, ਉਹਦੇ ਵਿੱਚ ਘਾਟੇ ਵਾਧੇ 'ਚ ਉਹ ਮਤਲਬ ਕਿ ਪ੍ਰਭਾਵਿਤ ਕਰਦੇ ਆ ਕੁਝ ਖਾਸ ਖਿੱਤਿਆਂ ਨੂੰ।
ਹੂੰ।